ਕੇਂਦਰ ਸਰਕਾਰ ਸਾਡੇ ਪੈਸੇ ਰੋਕਦੀ ਹੈ ਸਾਡੇ 5.5 ਕਰੋੜ ਰੁਪਿਆ ਰੂਰਲ ਡਵੈਲਪਮੈਂਟ ਫੰਡ ਦਾ ਮੰਡੀਆਂ ਦਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਪਿੰਡਾਂ ਦੀਆਂ ਸਾਰੀਆਂ ਸੜਕਾਂ ਦਾ ਪੈਸਾ ਰੋਕੀ ਬੈਠੇ ਨੇ 5.5 ਹਜ਼ਾਰ ਕਰੋੜ ਰੁਪਿਆ ਅੱਜ ਰਿਲੀਜ਼ ਕਰ ਦੇਣ ਕੱਲ ਨੂੰ ਐ ਲਿਸ਼ਕ ਦੀਆਂ ਸੜਕਾਂ ਬਣਾ ਦੂੰਗਾ ਮੈਂ ਇੱਕ ਸੜਕ ਇਹ ਜੀ ਨਹੀਂ ਰਹੂਗੀ ਜਿੱਥੇ ਕੋਈ ਟੋਆ ਹੋਵੇ ਅਸਲੀ ਲੁੱਕ ਅਸਲੀ ਬਜਰੀ ਪਊਗੀ ਪਰ ਦਿੰਦੇ ਨਹੀਂ ਪੈਸੇ ਉਥੋਂ ਕਹਿੰਦੇ ਭਗਵੰਤ ਮਾਨ ਹੈ ਇਹ ਕੇਜਰੀਵਾਲ ਦੇ ਨਾਲ ਹੈ ਇਹ ਕੇਜਰੀਵਾਲ ਤੇ ਭਗਵੰਤ ਮਾਨ ਸਾਡੇ ਲਈ ਖਤਰਾ ਨੇ ਪੈਸੇ ਨਹੀਂ ਦਿੰਦੇ ਸਾਨੂੰ ਐਨ ਐਚ ਐਮ ਦਾ ਪੈਸਾ ਰੋਕਿਆ ਹੋਇਆ ਹੈ ਨੈਸ਼ਨਲ ਹੈਲਥ ਮਿਸ਼ਨ ਦਾ ਹਸਪਤਾਲਾਂ ਦਾ ਕੀ ਗੱਲ ਸਾਡੀ ਸਾਡਾ ਪੈਸਾ ਨਹੀਂ ਪੈਸਾ ਤਾਂ ਸੀ ਦੇਣਿਆ ਉੱਥੇ ਸੈਂਟਰ ਕਿਹੜਾ ਆਪਦੀਆਂ ਮਸ਼ੀਨਾਂ ਲਾ ਕੇ ਬੈਠਾ ਪੈਸੇ ਵਾਲੀਆਂ ਪੈਸਾ ਤਾਂ ਸਾਡਾ ਹੀ ਹੈ ਦੇ ਦਿਓ ਨਹੀਂ ਦਿੰਦੇ ਇੱਕੋ ਹੀ ਤਰੀਕਾ ਹੈ ਦਾ ਇਸ ਪੈਸੇ ਨੂੰ ਲੈਣ ਦਾ ਮੈਨੂੰ ਇੱਕ ਅਫਸਰ ਨੇ ਕੰਨ 'ਚ ਦੱਸਤਾ ਮੈਂ ਮੈਂ ਨੀਤੀਯੋਗ ਦੀ ਇੱਕ ਮੀਟਿੰਗ 'ਚ ਗਿਆ ਸੀ ਮੈਨੂੰ ਕਹਿੰਦਾ ਜੀ ਤੁਸੀਂ ਇੱਥੇ ਨਾ ਮੰਗੋ ਕੋਈ ਲੋਕਾਂ ਕੋਲੇ ਜਾਓ ਮੈਂ ਕਿਹਾ ਵੀ ਲੋਕ ਲੋਕਾਂ ਕੋਲੇ ਕੀ ਕਰਾਂਗੇ ਕਹਿੰਦਾ 13 ਦੀਆਂ 13 ਸੀਟਾਂ ਜਿੱਤ ਲਓ ਮਜਾ ਲੈ ਕੇ ਰੁਪਈਆ ਵੀ ਰੋਕ ਕੇ ਪੰਜਾਬ ਦਾ ਕਹਿੰਦਾ ਇਹਨਾਂ ਨੂੰ ਪਤਾ ਲੱਗ ਜਾਊਗਾ ਫਿਰ ਆ ਆ ਗੱਲ ਕਹਿਣਾ ਆ ਤੁਹਾਨੂੰ 13 ਦੀਆਂ 13 ਸੀਟਾਂ ਦੇ ਦਿਓ 1 ਰੁਪਈਆ ਰੋਕ ਕੇ ਦਿਖਾਵੇ ਸੈਂਟਰ 10 ਸਾਢੇ ਰਾਜਸਵਜ ਨੇ 13 ਸਾਡੇ ਇੱਥੋਂ ਹੋਗੇ 14ਵਾਂ ਚੰਡੀਗੜ੍ਹ 7 ਦਿੱਲੀ ਤੋਂ ਗੋਆ ਤੋਂ ਗੁਜਰਾਤ ਤੋਂ ਸਾਨੂੰ ਸੀਟਾਂ ਆ ਰਹੀਆਂ ਨੇ ਸਾਡੇ 25 30 ਹੋਗੇ ਉਧਰੋਂ 10 ਉਧਰ ਨੇ 45 ਹੋ ਗਏ 40 45 ਅਸੀਂ ਗਾਹ ਪਾ ਦਿਆਂਗੇ ਯਾਰ ਪਾਰਲੀਮੈਂਟ ਚ ਸਾਡਾ ਰੋਕ ਕੇ ਦਿਖਾਉਣੇ 1 ਰੁਪਈਆ ਇਹ ਸਾਡੇ ਹੱਕ ਦਾ ਆ ਚੀਜ਼ ਆ ਬਸ ਤੁਹਾਡੇ ਕੋਲੇ ਚਾਬੀ ਹੈ ਤੁਹਾਡੇ ਕੋਲੇ ਚਾਬੀ ਹੈ 2026 ਚ 13 ਜ਼ੀਰੋ ਕਰ ਦੋ ਇੱਕ ਵੀ ਰੁਪਈਆ ਰੋਕਿਆ ਮੈਂ ਜ਼ਿੰਮੇਵਾਰ ਹੋਊਗਾ ਫਿਰ ਕੀ ਤੁਸੀਂ ਪਰੇਸ਼ਾਨ ਹੋ 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ ਪਿਆਰ ਪਿਆਰ ਵਾਪਸ ਪਾਓ 24 ਘੰਟੇ ਵਿੱਚ ਪਰੇਸ਼ਾਨੀ ਜਿਵੇਂ ਲਵ ਮੈਰਿਜ ਪਿਆਰ ਚ ਧੋਖਾ ਸੋਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਜ਼ਮੀਨੀ ਝਗੜਾ ਵਿਦੇਸ਼ ਯਾਤਰਾ ਇਮੀਗ੍ਰੇਸ਼ਨ ਮਸਲੇ ਔਲਾਦ ਸੋਖ ਬਿਮਾਰੀ ਚ ਦਵਾ ਨਾ ਲੱਗਣਾ ਕੀਤਾ ਕਰਾਇਆ ਦਾ ਜੜ ਤੋਂ ਖਾਤਮਾ ਗੁਪਤ ਵਸ਼ੀਕਰਨ ਕਰਾਓ ਮਨ ਚਾਹ ਪਿਆਰ ਪਾਓ ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲਾਟੋ ਮੈਕਸ ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਬਾਰ ਜਰੂਰ ਸੰਪਰਕ ਕਰਨ ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇ